ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਇੱਕ ਬਿਲਕੁਲ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਦੋ ਹਜ਼ਾਰ ਤੇਰਾਂ ਦੇ ਵਿੱਚ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਤੇਜ਼ਾਬੀ ਹਮਲਾ ਹੋਇਆ ਸੀ। ਉਸ ਹਮਲੇ ਦੇ ਵਿੱਚ ਇੱਕ ਕੁੜੀ ਜਿਹਦਾ ਵਿਆਹ ਹੋਣਾ ਹੁੰਦਾ, ਉਹ ਬਿਊਟੀ ਪਾਰਲਰ ਦੇ ਵਿੱਚ ਤਿਆਰ ਹੋਣ ਲਈ ਜਾਂਦੀ ਆ ਤੇ ਉਹਦੇ ਉੱਤੇ ਤੇਜ਼ਾਬੀ ਹਮਲਾ ਹੁੰਦਾ। ਕਿਵੇਂ ਹੋਇਆ ਸੀ ਇਹ ਹਮਲਾ, ਕੌਣ ਸੀ ਸਾਜ਼ਿਸ਼ਕਰਤਾ ਤੇ ਕੁੜੀ ਨਾਲ ਅੱਗੇ ਜਾ ਕੇ ਕੀ ਹੋਇਆ, ਇਸ ਕਹਾਣੀ ਦੇ ਵਿੱਚ ਸੁਣੋ। ਬਰਨਾਲੇ ਸ਼ਹਿਰ ਦੇ ਵਿੱਚ ਧਨੌਲਾ ਰੋਡ ਤੇ ਇੱਕ ਪਰਿਵਾਰ ਰਹਿੰਦਾ। ਪਰਿਵਾਰ ਦੇ ਵਿੱਚ ਦੋ ਜੀ ਨੇ ਤੇ ਦੋ ਉਹਨਾਂ ਦੇ ਬੱਚੇ ਆ, ਇੱਕ ਕੁੜੀ ਤੇ ਇੱਕ ਮੁੰਡਾ। ਉਹਨਾਂ ਦੀ ਵੱਡੀ ਬੇਟੀ ਲੁਧਿਆਣੇ ਵਿਆਹੀ ਹੋਈ ਆ। ਜਿਹੜੇ ਉਹਨਾਂ ਦੇ ਬੱਚੇ ਨੇ, ਉਹਦੇ ਵਿੱਚ ਬੇਟੀ ਦਾ ਨਾਮ ਆ ਹਰਪ੍ਰੀਤ ਕੌਰ। ਹਰਪ੍ਰੀਤ ਆ ਜਿਹੜੀ, ਉਹ ਆਪਣੇ ਮਾਂ ਪਿਓ ਦੀ ਬਹੁਤ ਸੁਲਝੀ ਹੋਈ ਕੁੜੀ ਆ ਤੇ ਜਿਹੜੀ ਉਹਦੀ ਵੱਡੀ ਭੈਣ ਆ ਭੋਲੀ, ਉਹ ਲੁਧਿਆਣੇ ਵਿਆਹੀ ਹੋਈ ਆ। ਜਦੋਂ ਹਰਪ੍ਰੀਤ ਮੁਟਿਆਰ ਹੋ ਜਾਂਦੀ ਆ ਤਾਂ ਉਹਦੇ ਪਾਪਾ ਨੂੰ ਫਿਕਰ ਹੁੰਦਾ ਹਨਾ ਕਿ ਕੁੜੀ ਮੁਟਿਆਰ ਹੁੰਦੀ ਜਾਂਦੀ ਹੈ, ਇਹਦਾ ਵਿਆਹ ਵੀ ਕਰਨਾ, ਕਿਉਂਕਿ ਵੱਡੀ ਕੁੜੀ ਵਿਆਹੀ ਨੂੰ ਕਾਫੀ ਸਾਲ ਹੋ ਗਏ ਸੀ ਤੇ ਹੁਣ ਹਰਪ੍ਰੀਤ ਮੁਟਿਆਰ ਹੋ ਗਈ ਸੀ। ਘਰ ਦੇ ਵਿੱਚ ਗਰੀਬੀ ਸੀ, ਠੀਕ ਠਾਕ ਰਹਿਣ ਸਹਿਣ ਸੀ ਪਰਿਵਾਰ ਦਾ, ਕਿਉਂਕਿ ਕਮਾਈ ਵਾਲਾ ਇਕੱਲਾ ਹਰਪ੍ਰੀਤ ਦਾ ਡੈਡੀ ਸੀ। ਜਿਹੜਾ ਹਰਪ੍ਰੀਤ ਦਾ ਭਰਾ ਸੀ ਉਹ ਹਜੇ ਛੋਟਾ ਸੀ। ਸ਼ਹਿਰ ਦੇ ਵਿੱਚ ਰਹਿੰਦਾ ਪਰਿਵਾਰ, ਖਰਚੇ ਹੋ ਜਾਂਦੇ ਆ ਹਨਾ, ਛੋਟਾ ਜਿਹਾ ਘਰ ਸੀ, ਬਸ ਗੁਜ਼ਾਰਾ ਮਸਾਂ ਹੁੰਦਾ ਸੀ। ਤੇ ਜਦੋਂ ਇੱਕ ਕੁਆਰੀ ਧੀ ਜਵਾਨ ਘਰੇ ਬੈਠੀ ਹੋਵੇ, ਮਾਂ ਪਿਓ ਨੂੰ ਫਿਕਰ ਹੁੰਦਾ ਹੀ ਆ। ਇੱਕ ਦਿਨ ਹਰਪ੍ਰੀਤ ਦਾ ਡੈਡੀ ਆਪਣੀ ਵੱਡੀ ਧੀ ਭੋਲੀ ਨੂੰ ਫੋਨ ਕਰਦਾ ਕਿ ਪੁੱਤ, ਤੇਰੀ ਭੈਣ ਹੁਣ ਮੁਟਿਆਰ ਹੋ ਗਈ ਹਨਾ, ਆਪਾਂ ਰਿਸ਼ਤਾ ਵੇਖੀਏ, ਵੀ ਹੌਲੀ ਹੌਲੀ ਕਿੰਨਾ ਸਮਾਂ ਲੰਘ ਜਾਂਦਾ, ਵੀ ਆਪਾਂ ਮੰਗਣਾ ਕਰੀਏ ਫਿਰ ਵਿਆਹ ਕਰਾਂਗੇ। ਤਾਂ ਜਿਹੜੀ ਭੋਲੀ ਆ ਉਹ ਕਹਿੰਦੀ ਵੀ ਹਾਂਜੀ ਡੈਡੀ, ਮੈਂ ਮਾਰਦੀ ਆ ਨਿਗਾਹ ਆਸੇ ਪਾਸੇ, ਜੇ ਕੋਈ ਵਧੀਆ ਮੁੰਡਾ ਹੋਇਆ ਤਾਂ ਮੈਂ ਦੱਸੂੰਗੀ। ਉਹਦਾ ਪਿਓ ਕਹਿੰਦਾ ਵੀ ਦੇਖ ਪੁੱਤ, ਅੱਜ ਕੱਲ੍ਹ ਰਿਸ਼ਤੇਦਾਰ ਆ ਜਿਹੜੇ ਕੋਈ ਬਹੁਤੇ ਸੱਚ ਨਹੀਂ ਬੋਲਦੇ, ਰਿਸ਼ਤਾ ਲੈਣ ਵੇਲੇ ਕਾਫੀ ਝੂਠ ਬੋਲਦੇ ਆ, ਇਸ ਕਰਕੇ ਵੀ ਮੈਂ ਕਿਸੇ ਰਿਸ਼ਤੇਦਾਰ ਦੇ ਹੱਥ ਰਿਸ਼ਤਾ ਨਹੀਂ ਕਰਨਾ, ਵੀ ਤੂੰ ਹੀ ਕੋਈ ਮੁੰਡਾ ਲੱਭ ਤੁਹਾਡੀ ਜਾਣ ਪਛਾਣ ਦੇ ਵਿੱਚ ਹੋਵੇ ਹਨਾ। ਤਾਂ ਭੋਲੀ ਕਹਿੰਦੀ ਵੀ ਠੀਕ ਹੈ ਡੈਡੀ, ਮੈਂ ਆਸੇ-ਪਾਸੇ ਨਿਗਾਹ ਮਾਰਦੀ ਹਾਂ। ਤਾਂ ਥੋੜ੍ਹੇ ਦਿਨਾਂ ਬਾਅਦ ਭੋਲੀ ਦਾ ਆਪਣੇ ਪਾਪਾ ਨੂੰ ਫੋਨ ਆਉਂਦਾ ਕਿ ਪਾਪਾ, ਸਾਡੇ ਇੱਥੇ ਲੁਧਿਆਣੇ ਨਾ ਇੱਕ ਫੈਮਿਲੀ ਰਹਿੰਦੀ ਸੀ ਤੇ ਉਹ ਹੁਣ ਕਲਕੱਤੇ ਰਹਿੰਦੀ ਆ, ਕਾਫੀ ਵੱਡਾ ਕਾਰੋਬਾਰ ਆ ਉਹਨਾਂ ਦਾ ਤੇ ਉਹਨਾਂ ਨੂੰ ਸੋਹਣੀ ਸੁਨੱਖੀ ਤੇ ਗਰੀਬ ਘਰ ਦੀ ਕੁੜੀ ਚਾਹੀਦੀ ਆ। ਤਾਂ ਭੋਲੀ ਦੇ ਡੈਡੀ ਕਹਿੰਦੇ ਵੀ ਪੁੱਤ, ਆਪਾਂ ਤਾਂ ਬਹੁਤ ਹੀ ਗਰੀਬ ਆ ਹਨਾ, ਵੀ ਜਿਹੜੇ ਹਿਸਾਬ ਨਾਲ ਤੁਸੀਂ ਦੱਸਦੇ ਹੋ ਕਿ ਉਹ ਫੈਮਿਲੀ ਅਮੀਰ ਆ, ਵੀ ਜੇ ਉਹਨਾਂ ਨੇ ਆਪਣੀ ਕੁੜੀ ਦਾ ਰਿਸ਼ਤਾ ਨਾ ਲਿਆ ਤਾਂ ਭੋਲੀ ਆ ਜਿਹੜੀ, ਉਹ ਕਹਿੰਦੀ ਵੀ ਡੈਡੀ, ਵੀ ਮੈਂ ਇਸੇ ਕਰਕੇ ਫੋਨ ਕੀਤਾ ਵੀ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਕੁੜੀ ਗਰੀਬ ਘਰ ਦੀ ਚਾਹੀਦੀ ਆ, ਬਸ ਕੁੜੀ ਸੋਹਣੀ ਹੋਵੇ। ਜਿਹੜੇ ਹਰਪ੍ਰੀਤ ਦੇ ਡੈਡੀ ਹੁੰਦੇ ਆ, ਭੋਲੀ ਦੇ ਪਾਪਾ, ਉਹ ਕਹਿੰਦੇ ਵੀ ਠੀਕ ਹੈ, ਫਿਰ ਤੁਸੀਂ ਗੱਲ ਕਰ ਲਓ, ਜੇ ਉਹਨਾਂ ਨੂੰ ਆਪਣੀ ਕੁੜੀ ਪਸੰਦ ਆ ਗਈ ਤਾਂ ਆਪਾਂ ਰਿਸ਼ਤਾ ਕਰ ਦਿਆਂਗੇ। ਚਲੋ ਭੋਲੀ ਆ ਹਨਾ, ਜਿਹੜੇ ਬੰਦੇ ਨੇ ਦੱਸ ਪਾਈ ਹੁੰਦੀ ਆ ਉਹਨੂੰ ਕਹਿੰਦੀ ਆ ਤੇ ਦੇਖ ਦਿਖਾਈ ਹੋ ਜਾਂਦੀ ਆ। ਜਿਹੜਾ ਕਲਕੱਤੇ ਪਰਿਵਾਰ ਰਹਿੰਦਾ ਹੁੰਦਾ, ਉਹ ਕਾਫੀ ਅਮੀਰ ਹੁੰਦਾ। ਰਣਜੀਤ ਸਿੰਘ ਹੁੰਦਾ ਮੁੰਡੇ ਦੇ ਡੈਡੀ ਦਾ ਨਾਂ ਤੇ ਮੁੰਡੇ ਦਾ ਨਾਂ ਵੀ ਹਰਪ੍ਰੀਤ ਸਿੰਘ ਹੀ ਹੁੰਦਾ। ਰਣਜੀਤ ਸਿੰਘ ਦੇ ਦੋ ਬੇਟੇ ਹੁੰਦੇ ਆ, ਵੱਡਾ ਬੇਟਾ ਜਿਹੜਾ ਤਰਨਪ੍ਰੀਤ ਤੇ ਛੋਟਾ ਹੁੰਦਾ ਇਹ ਹਰਪ੍ਰੀਤ। ਚਲੋ ਵੇਖ ਵਿਖਾਈ ਹੁੰਦੀ ਆ, ਉਹਨਾਂ ਨੂੰ ਕੁੜੀ ਪਸੰਦ ਆ ਜਾਂਦੀ ਆ, ਕਿਉਂਕਿ ਕੁੜੀ ਬਹੁਤ ਹੀ ਸੁਲਝੀ ਸੋਹਣੀ ਸੁਨੱਖੀ ਕੁੜੀ ਸੀ ਤੇ ਉਹਨਾਂ ਨੂੰ ਇਦਾਂ ਦੀ ਕੁੜੀ ਚਾਹੀਦੀ ਸੀ। ਤੇ ਸ਼ਗਨ ਜਿਹੜਾ ਪੈ ਜਾਂਦਾ ਤੇ ਮਹੀਨੇ ਦੋ ਮਹੀਨਿਆਂ ਬਾਅਦ ਵਿਆਹ ਦੀ ਤਰੀਕ ਰੱਖ ਲੈਂਦੇ ਆ। ਵਿਆਹ ਦੀ ਤਰੀਕ ਰੱਖਦੇ ਆ ਦਸੰਬਰ ਦੋ ਹਜ਼ਾਰ ਤੇਰਾਂ ਦੀ। ਤਾਂ ਜਿਹੜਾ ਰਣਜੀਤ ਸਿੰਘ ਆ, ਉਹ ਆਪਣੇ ਕੁੜਮ ਨੂੰ ਕਹਿੰਦਾ ਕਿ ਵਿਆਹ ਦੀਆਂ ਜਿਹੜੀਆਂ ਤਿਆਰੀਆਂ ਉਹ ਸਾਰੀਆਂ ਅਸੀਂ ਆਪੇ ਕਰਾਂਗੇ, ਬਸ ਤੁਸੀਂ ਪੈਲਸ ਦੇ ਵਿੱਚ ਆ ਕੇ ਕੁੜੀ ਦੇ ਆਨੰਦ ਕਾਰਜ ਦੇ ਦਿਓ ਸਾਨੂੰ, ਬਾਕੀ ਤਿਆਰੀਆਂ ਮੈਂ ਵੇਖੂੰ। ਕਿਉਂਕਿ ਕਹਿੰਦਾ ਮੇਰਾ ਮੁੰਡਾ ਜਿਹੜਾ ਅਸੀਂ ਬੜੀ ਧੂਮ-ਧਾਮ ਨਾਲ ਵਿਆਹ ਕਰਨਾ ਤੇ ਅਸੀਂ ਤੁਹਾਡਾ ਕੋਈ ਵੀ ਖਰਚਾ ਨਹੀਂ ਕਰਾਉਣਾ, ਕਿਉਂਕਿ ਸਾਨੂੰ ਪਤਾ ਵੀ ਤੁਹਾਡੇ 'ਚ ਇੰਨੀ ਹੈਸੀਅਤ ਹੈ ਨਹੀਂ। ਤਾਂ ਹਰਪ੍ਰੀਤ ਦੇ ਡੈਡੀ ਕਹਿੰਦੇ ਆ ਵੀ ਠੀਕ ਹੈ ਜੀ, ਵੀ ਜਿਵੇਂ ਤੁਹਾਨੂੰ ਮਨਜ਼ੂਰ ਹਨਾ। ਤੇ ਚਲੋ ਦਿਨ ਲੰਘਦੇ ਆ, ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ। ਤਾਂ ਇੱਕ ਦਿਨ ਜਿਹੜੀ ਕੁੜੀ ਹੁੰਦੀ ਆ ਹਰਪ੍ਰੀਤ, ਉਹਦੇ ਡੈਡੀ ਨੂੰ ਫੋਨ ਆਉਂਦਾ, ਕਿਸੇ ਅਣਜਾਣ ਨੰਬਰ ਤੋਂ ਫੋਨ ਆਉਂਦਾ ਤੇ ਉਹ ਕਹਿੰਦੇ ਵੀ ਜਿਹੜਾ ਤੁਸੀਂ ਆਪਣੀ ਕੁੜੀ ਦਾ ਰਿਸ਼ਤਾ ਕੀਤਾ ਕਲਕੱਤੇ, ਉਸ ਰਿਸ਼ਤੇ ਨੂੰ ਜਵਾਬ ਦੇ ਦਿਓ, ਵੀ ਨਹੀਂ ਤੁਹਾਡੇ ਪਰਿਵਾਰ ਦਾ ਹਾਲ ਆ ਜਿਹੜਾ ਮਾੜਾ ਹੋਊਗਾ। ਤਾਂ ਜਿਹੜਾ ਹਰਪ੍ਰੀਤ ਦਾ ਡੈਡੀ ਹੁੰਦਾ, ਉਹ ਸੋਚਦਾ ਵੀ ਐਵੇਂ ਹਨਾ ਕੋਈ ਜਾਣ ਕੇ ਡਰਾਉਂਦਾ, ਵੀ ਲੈ ਸਾਡੇ ਨਾਲ ਤਾਂ ਕੀ ਕਿਸੇ ਦੀ ਦੁਸ਼ਮਣੀ ਆ। ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਅਮੀਰ ਘਰੇ ਕੁੜੀ ਮੰਗਤੀ, ਵੀ ਇਸੇ ਕਰਕੇ ਕੋਈ ਜਾਣ ਕੇ ਡਰਾਉਂਦਾ ਜਾਂ ਮਜ਼ਾਕ ਕਰਦਾ। ਇਸ ਕਰਕੇ ਉਹ ਗੱਲ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦਾ। ਤੇ ਦਸ ਕੁ ਦਿਨਾਂ ਬਾਅਦ ਫਿਰ ਉਹਨਾਂ ਨੂੰ ਫੋਨ ਆਉਂਦਾ ਤੇ ਫਿਰ ਉਹੀ ਬੰਦਾ ਗੱਲ ਕਰ ਰਿਹਾ ਹੁੰਦਾ। ਉਹ ਕਹਿੰਦਾ ਵੀ ਅਸੀਂ ਤੁਹਾਨੂੰ ਕਿਹਾ ਸੀ ਜਿੱਥੇ ਤੁਸੀਂ ਕੁੜੀ ਦਾ ਰਿਸ਼ਤਾ ਕੀਤਾ, ਤੁਸੀਂ ਉਹ ਰਿਸ਼ਤਾ ਮੁੱਕਰ ਜਾਓ, ਤੁਸੀਂ ਫਿਰ ਵੀ ਗੱਲ ਨਹੀਂ ਸੁਣ ਰਹੇ। ਤਾਂ ਹਰਪ੍ਰੀਤ ਦੇ ਡੈਡੀ ਆ ਜਿਹੜੇ, ਉਹ ਕਹਿੰਦੇ ਆ ਵੀ ਤੁਸੀਂ ਕੌਣ ਗੱਲ ਕਰ ਰਹੇ ਹੋ? ਇੰਨੇ ਨੂੰ ਫੋਨ ਕੱਟਿਆ ਜਾਂਦਾ। ਫਿਰ ਕੁੜੀ ਦਾ ਪਿਓ ਸੋਚਦਾ ਵੀ ਐਵੇਂ ਕੋਈ ਹਨਾ ਕੱਲ੍ਹ ਨੂੰ ਕੋਈ ਗਲਤ ਗੱਲ ਨਾ ਹੋ ਜੇ, ਤੇ ਉਹ ਆਪਣੇ ਕੁੜਮ ਰਣਜੀਤ ਸਿੰਘ ਨੂੰ ਫੋਨ ਕਰਦਾ। ਉਹਨੂੰ ਕਹਿੰਦਾ ਵੀ ਬਾਈ ਜੀ, ਦਸ ਦਿਨ ਪਹਿਲਾਂ ਵੀ ਮੈਨੂੰ ਇੱਕ ਕਾਲ ਆਈ ਸੀ, ਉਦਣ ਤਾਂ ਮੈਂ ਸੀਰੀਅਸ ਲਈ ਨਹੀਂ, ਵੀ ਅੱਜ ਫੇਰ ਦੁਬਾਰਾ ਕਾਲ ਆਈ ਆ ਤੇ ਵੀ ਮੈਨੂੰ ਉਹ ਕਹਿ ਰਹੇ ਆ ਵੀ ਤੁਸੀਂ ਆਪਣੀ ਕੁੜੀ ਦਾ ਰਿਸ਼ਤਾ ਨਾ ਕਰੋ, ਵੀ ਸਾਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਅਸੀਂ ਤਾਂ ਗਰੀਬ ਆ ਹਨਾ, ਵੀ ਤੁਹਾਨੂੰ ਕੀ ਲੱਗਦਾ ਵੀ ਉਹ ਕੌਣ ਹੋ ਸਕਦਾ, ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਤਾਂ ਰਣਜੀਤ ਸਿੰਘ ਕਹਿੰਦਾ ਕਿ ਬਾਈ ਜੀ ਤੁਸੀਂ ਫਿਕਰ ਨਾ ਕਰੋ, ਵੀ ਮੇਰਾ ਬਹੁਤ ਵੱਡਾ ਕਾਰੋਬਾਰ ਆ ਹਨਾ, ਹੋਟਲ ਵਗੈਰਾ ਹੈਗੇ ਆ ਮੇਰੇ, ਤੇ ਕਹਿੰਦਾ ਇਹੋ ਜਿਹੇ ਕੰਮ 'ਚ ਮਿੱਤਰ ਵੀ ਜ਼ਿਆਦਾ ਹੁੰਦੇ ਆ ਤੇ ਦੁਸ਼ਮਣ ਵੀ ਜ਼ਿਆਦਾ ਹੁੰਦੇ ਆ। ਕਹਿੰਦਾ ਫਿਰ ਐਂ ਤਾਂ ਸਾਨੂੰ ਬਹੁਤ ਹੀ ਧਮਕੀਆਂ ਆਉਂਦੀਆਂ ਹੋਣਗੀਆਂ, ਵੀ ਅਸੀਂ ਤਾਂ ਫਿਰ ਹਰੇਕ ਕੰਮ ਤੋਂ ਪਿੱਛੇ ਹਟ ਜਾਈਏ, ਵੀ ਨਹੀਂ ਆਪਣੀ ਜ਼ਬਾਨ ਹੋਈ ਵੀ ਆ, ਵਿਆਹ ਦੀਆਂ ਸਾਰੀਆਂ ਤਿਆਰੀਆਂ ਨੇ, ਬਸ ਤੁਸੀਂ ਵਿਆਹ ਦੀ ਤਿਆਰੀ ਕਰੋ। ਤਾਂ ਜਿਹੜਾ ਹਰਪ੍ਰੀਤ ਕੌਰ ਦਾ ਡੈਡੀ ਹੁੰਦਾ, ਉਹ ਥੋੜ੍ਹਾ ਨਿਸ਼ਚਿੰਤ ਹੋ ਜਾਂਦਾ ਤੇ ਉਹਨੂੰ ਧਰਵਾਸ ਮਿਲਦਾ ਵੀ ਠੀਕ ਹੈ, ਜਦੋਂ ਕੁੜਮ ਨੂੰ ਪਤਾ ਹਨਾ ਵੀ ਇਹੋ ਜਿਹੀ ਕੋਈ ਗੱਲ ਹੋਣੀ ਨਹੀਂ।
ਚਲੋ ਭਾਈ, ਵਿਆਹ ਦੇ ਜਦੋਂ ਥੋੜ੍ਹੇ ਦਿਨ ਰਹਿ ਜਾਂਦੇ ਆ ਤਾਂ ਜਿਹੜਾ ਹਰਪ੍ਰੀਤ ਕੌਰ ਦਾ ਡੈਡੀ ਹੁੰਦਾ, ਉਹ ਕਹਿੰਦਾ ਵੀ ਆਪਣੀ ਧੀ ਨੂੰ ਭੋਲੀ ਨੂੰ ਵੀ ਪੁੱਤ ਹੁਣ ਲੁਧਿਆਣੇ ਪੈਲਸ ਆ ਹਨਾ, ਵੀ ਐਡੀ ਦੂਰੋਂ ਆਪਾਂ ਰਿਸ਼ਤੇਦਾਰਾਂ ਨਾਲ ਜਾਂ ਕਿਵੇਂ ਆਵਾਂਗੇ ਬਰਨਾਲੇ ਤੋਂ, ਵੀ ਅਸੀਂ ਇੱਥੇ ਸ਼ਿਫਟ ਹੋ ਜਾਂਦੇ ਹਾਂ। ਕਿਉਂਕਿ ਉਹਨਾਂ ਦੇ ਕੁੜਮ ਨੇ ਵੀ ਕਿਹਾ ਸੀ ਵੀ ਤੁਸੀਂ ਇੱਥੇ ਇੱਕ ਘਰ ਲੈ ਲਓ, ਸਾਰਾ ਖਰਚਾ ਕੁੜਮ ਨੇ ਕਰਨਾ ਸੀ। ਤਾਂ ਹਰਪ੍ਰੀਤ ਕੌਰ ਦੇ ਡੈਡੀ ਕਹਿੰਦੇ ਵੀ ਠੀਕ ਹੈ, ਤੇ ਉਹ ਆਪਣੇ ਪਰਿਵਾਰ ਨੂੰ ਲੈ ਕੇ ਲੁਧਿਆਣੇ ਆਪਣੀ ਧੀ ਭੋਲੀ ਦੇ ਘਰ ਕੋਲ ਸ਼ਿਫਟ ਹੋ ਜਾਂਦੇ ਆ। ਥੋੜ੍ਹੇ ਦਿਨਾਂ ਲਈ ਉੱਥੇ ਇੱਕ ਕਮਰਾ ਜਿਹੜਾ ਕਿਰਾਏ ਤੇ ਲੈ ਲੈਂਦੇ ਆ। ਚਲੋ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹੁੰਦੀਆਂ। ਜਿਹੜਾ ਲੈਕਮੇ ਦਾ ਸੈਲੂਨ ਹੁੰਦਾ ਵਧੀਆ, ਉਹ ਸੈਲੂਨ ਕੀਤਾ ਜਾਂਦਾ, ਉਹ ਵੀ ਮੁੰਡੇ ਵਾਲਿਆਂ ਨੇ ਕੀਤਾ ਸੀ ਤੇ ਸਾਰਾ ਖਰਚਾ ਮੁੰਡੇ ਵਾਲਿਆਂ ਦਾ ਹੀ ਹੁੰਦਾ। ਵਿਆਹ ਦਾ ਦਿਨ ਆ ਜਾਂਦਾ ਤੇ ਵਿਆਹ ਦੇ ਦਿਨ ਰਣਜੀਤ ਸਿੰਘ ਆ ਜਿਹੜਾ ਗੱਡੀ ਭੇਜਦਾ ਆਪਣੇ ਕੁੜਮ ਨੂੰ, ਕਹਿੰਦਾ ਵੀ ਤੁਸੀਂ ਹਰਪ੍ਰੀਤ ਨੂੰ ਲੈ ਕੇ ਤੇ ਬਿਊਟੀ ਪਾਰਲਰ ਦੇ ਜਾਣਾ, ਫਲਾਣਾ ਬਿਊਟੀ ਪਾਰਲਰ ਆ। ਸੱਤ ਕੁ ਵਜੇ ਦੋਨੋਂ ਮਾਤਾ ਪਿਤਾ ਤੇ ਇੱਕ ਹਰਪ੍ਰੀਤ ਕੌਰ ਤੇ ਦੋ ਉਹਦੀਆਂ ਸਹੇਲੀਆਂ ਬਿਊਟੀ ਪਾਰਲਰ ਸੈਲੂਨ ਜਾਣ ਲਈ ਨਿਕਲਦੇ ਆ ਤੇ ਸਾਢੇ ਕੁ ਸੱਤ ਵਜੇ ਉਹ ਸੈਲੂਨ ਪਹੁੰਚ ਜਾਂਦੇ ਆ। ਜਾ ਕੇ ਹਰਪ੍ਰੀਤ ਕੌਰ ਆ ਜਿਹੜੀ, ਉਹਦੀ ਤਿਆਰੀ ਸ਼ੁਰੂ ਹੋ ਜਾਂਦੀ ਆ। ਪਾਰਲਰ ਦੇ ਵਿੱਚ ਦੋ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਉਹਨੂੰ ਤਿਆਰ ਕਰ ਰਹੀਆਂ ਹੁੰਦੀਆਂ ਤੇ ਨੌ ਕੁ ਵਜੇ ਇੱਕ ਮੁੰਡਾ ਆਉਂਦਾ ਜਿਹਦੇ ਮੂੰਹ ਤੇ ਨਕਾਬ ਹੁੰਦਾ ਤੇ ਉਹ ਪਾਰਲਰ ਦਾ ਦਰਵਾਜ਼ਾ ਖੋਲ੍ਹ ਕੇ ਸਿੱਧਾ ਅੰਦਰ ਆ ਜਾਂਦਾ ਤੇ ਆ ਕੇ ਕਹਿੰਦਾ, ਹਰਪ੍ਰੀਤ ਕੌਰ? ਹਰਪ੍ਰੀਤ ਕੌਰ ਕਹਿੰਦੀ ਵੀ ਹਾਂਜੀ, ਕਿਉਂਕਿ ਹੁਣ ਉਹਨੂੰ ਕੀ ਪਤਾ ਸੀ, ਉਹਨੂੰ ਐਂ ਸੀ ਵੀ ਕੋਈ ਨੋਨ ਹੋਊਗਾ ਹਨਾ, ਵੀ ਜਿਹੜੇ ਨੇ ਇੰਨੇ ਕੌਨਫੀਡੈਂਸ ਨਾਲ ਬੁਲਾਇਆ। ਤੇ ਉਹ ਕਹਿੰਦੀ ਹਾਂਜੀ। ਜਦੋਂ ਉਹਨੇ ਹਜੇ ਇੰਨੇ ਕਿਹਾ ਹੁੰਦਾ ਤੇ ਜਿਹੜਾ ਉਹ ਮੁੰਡਾ ਹੁੰਦਾ ਉਹ ਕਹਿੰਦਾ ਵੀ ਤੁਹਾਨੂੰ ਕਿਹਾ ਸੀ ਨਾ ਵੀ ਇਸ ਰਿਸ਼ਤੇ ਤੋਂ ਜਵਾਬ ਦੇ ਦਿਓ, ਤੁਸੀਂ ਮੰਨੇ ਨਹੀਂ ਨਾ ਗੱਲ, ਲਓ ਕਹਿੰਦਾ ਭੁਗਤੋ ਨਤੀਜਾ। ਇਹ ਕਹਿ ਕੇ ਉਹ ਸਾਰਾ ਤੇਜ਼ਾਬ ਆ ਨਾ ਜਿਹੜਾ ਹਰਪ੍ਰੀਤ ਕੌਰ ਦੇ ਫੇਸ ਤੇ ਪਾ ਦਿੰਦਾ ਤੇ ਹਰਪ੍ਰੀਤ ਕੌਰ ਆ ਜਿਹੜੀ ਉਹ ਚੀਕਾਂ ਮਾਰਨ ਲੱਗ ਜਾਂਦੀ ਆ। ਜਿਹੜਾ ਤੇਜ਼ਾਬ ਆ ਉਹ ਜਿਹੜੀਆਂ ਕੁੜੀਆਂ ਉਹਨੂੰ ਤਿਆਰ ਕਰ ਰਹੀਆਂ ਹੁੰਦੀਆਂ ਉਹਨਾਂ ਤੇ ਵੀ ਪੈ ਜਾਂਦਾ, ਰੌਲਾ ਪੈ ਜਾਂਦਾ, ਭਗਦੜ ਮੱਚ ਜਾਂਦੀ ਆ ਤੇ ਉਹ ਤੇਜ਼ਾਬ ਪਾ ਕੇ ਮੁੰਡਾ ਭੱਜ ਜਾਂਦਾ ਤੇ ਜਿਹੜੀਆਂ ਕੁੜੀਆਂ ਹੁੰਦੀਆਂ ਨਾਲ ਦੀਆਂ ਉਹ ਵੀ ਹਨਾ ਚੀਕਾਂ ਮਾਰਨ ਲੱਗ ਜਾਂਦੀਆਂ। ਤੇ ਸੈਲੂਨ ਦਾ ਜਿਹੜਾ ਮਾਲਕ ਹੁੰਦਾ ਉਹ ਥਾਣੇ ਪਹੁੰਚ ਕਰਦਾ, ਫੋਨ ਕਰਦਾ ਤੇ ਐਂਬੂਲੈਂਸ ਨੂੰ ਵੀ ਫੋਨ ਕਰਦਾ। ਜਿਹੜੀ ਹਰਪ੍ਰੀਤ ਹੁੰਦੀ ਆ ਉਹਨੂੰ ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਪੁਲਿਸ ਆ ਜਿਹੜੀ ਆ ਕੇ ਮੌਕੇ ਤੇ ਤਫਤੀਸ਼ ਕਰਦੀ ਆ। ਉਹ ਵੇਖਦੀ ਆ ਹਨਾ ਕਿ ਕੋਈ ਸੁਰਾਗ ਐਂ ਤਾਂ ਮਿਲਦਾ ਨਹੀਂ। ਸੀਸੀਟੀਵੀ ਕੈਮਰੇ ਉਹਨਾਂ ਨੇ ਵੇਖੇ ਵੀ ਮੁੰਡਾ ਅੰਦਰ ਵੜਿਆ ਗਾ ਤੇ ਉਹਨੇ ਆ ਕੇ ਹਨਾ ਵੀ ਫਿਰ ਉਹ ਬਾਹਰ ਨਿਕਲਦਾ ਦਿਖਾਈ ਦਿੱਤਾ ਤੇ ਜਿਹੜੇ ਬਿਆਨ ਆ ਉਹ ਲਏ ਜਾਂਦੇ ਆ। ਜਿਹੜੀਆਂ ਉਹ ਦੂਜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਤੇ ਚਲੋ ਜਿਹੜੀ ਪੁਲਿਸ ਆ ਉਹ ਤਫਤੀਸ਼ ਆ ਜਿਹੜੀ ਸ਼ੁਰੂ ਕਰ ਦਿੰਦੀ ਆ। ਥਾਣੇ ਦੇ ਵਿੱਚ ਰਣਜੀਤ ਸਿੰਘ ਦੇ ਪਰਿਵਾਰ ਨੂੰ ਤੇ ਹਰਪ੍ਰੀਤ ਕੌਰ ਦੇ ਪਰਿਵਾਰ ਨੂੰ ਬੁਲਾਇਆ ਜਾਂਦਾ, ਉਹਨਾਂ ਦੇ ਵੀ ਬਿਆਨ ਲਏ ਜਾਂਦੇ ਆ ਤੇ ਤਫਤੀਸ਼ ਆ ਜਿਹੜੀ ਅੱਗੇ ਸ਼ੁਰੂ ਹੋ ਜਾਂਦੀ ਆ।
ਕਈ ਦਿਨ ਹੋ ਜਾਂਦੇ ਆ, ਚਾਰ ਪੰਜ ਦਿਨ, ਤੇ ਜਿਹੜੀ ਹਰਪ੍ਰੀਤ ਕੌਰ ਹੁੰਦੀ ਆ, ਉਹਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਹੁੰਦਾ ਤੇ ਉਹਦੇ ਬਿਆਨ ਲੈਣੇ ਹੁੰਦੇ ਆ ਪੁਲਿਸ ਨੇ, ਪਰ ਉਹਨੂੰ ਹੋਸ਼ ਨਹੀਂ ਆਈ ਹੁੰਦੀ। ਜਿਹੜੀਆਂ ਨਾਲ ਦੀਆਂ ਦੋ ਕੁੜੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਮਤਲਬ ਜ਼ਿਆਦਾ ਨਹੀਂ ਉਹਨਾਂ ਤੇ ਪਿਆ ਹੁੰਦਾ ਤੇਜ਼ਾਬ, ਇਸ ਕਰਕੇ ਉਹਨਾਂ ਨੂੰ ਛੇਤੀ ਛੁੱਟੀ ਦੇ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਬਿਆਨ ਆ ਜਿਹੜੇ ਉਹ ਦਰਜ ਕਰ ਲਏ ਜਾਂਦੇ ਆ। ਤੇ ਇੱਕ ਦਿਨ ਪੁਲਿਸ ਫੇਰ ਆਉਂਦੀ ਆ ਪਾਰਲਰ ਦੇ ਵਿੱਚ, ਹਨਾ, ਕੋਈ ਸਬੂਤ ਮਿਲ ਜੇ, ਤਾਂ ਉੱਥੇ ਇੱਕ ਲੈਟਰ ਮਿਲਦੀ ਆ। ਉਸ ਲੈਟਰ ਦੇ ਵਿੱਚ ਕਦੇ-ਕਦੇ ਪੁਲਿਸ ਨੂੰ ਇਹ ਲੱਗਦਾ ਵੀ ਇਹ ਇੱਕ ਤਰਫਾ ਪਿਆਰ ਦਾ ਮਾਮਲਾ, ਮਤਲਬ ਐਂ ਪੇਸ਼ ਕੀਤਾ ਗਿਆ ਸੀ ਵੀ ਕੋਈ ਮੁੰਡਾ ਸੀ, ਇਸ ਕੁੜੀ ਨੂੰ ਪਸੰਦ ਕਰਦਾ ਸੀ, ਵੀ ਇਹਨੇ ਉਹਦਾ ਪ੍ਰਪੋਜ਼ ਠੁਕਰਾਤਾ ਤੇ ਉਹ ਇਹ 'ਤੇ ਤੇਜ਼ਾਬ ਪਾ ਗਿਆ, ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਇਹਦੇ ਤੋਂ ਵੀ ਪੁਲਿਸ ਨੂੰ ਕੋਈ ਸੁਰਾਗ ਨਾ ਮਿਲਿਆ, ਲੈਟਰ ਤੋਂ ਵੀ। ਪੁਲਿਸ ਆ ਜਿਹੜੀ ਦਿਨ ਰਾਤ ਜੁਟੀ ਰਹਿੰਦੀ ਆ ਤੇ ਜਿਹੜੇ ਦੋਨੇ ਪਰਿਵਾਰ ਆ, ਉਹਨਾਂ ਦੇ ਵਿੱਚ ਰੋਹ ਵੱਧਦਾ ਇਸ ਗੱਲ ਦਾ ਵੀ ਕਿੰਨੇ ਦਿਨ ਹੋ ਗਏ ਸਾਡੀ ਕੁੜੀ ਨੂੰ ਹਸਪੀਟਲ 'ਚ ਪਈ ਨੂੰ ਤੇ ਤੁਸੀਂ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ। ਤਾਂ ਪੁਲਿਸ ਆ ਜਿਹੜੀ ਉਹ ਰਣਜੀਤ ਸਿੰਘ ਨੂੰ ਤੇ ਹਰਪ੍ਰੀਤ ਕੌਰ ਦੇ ਡੈਡੀ ਨੂੰ ਬੁਲਾਉਂਦੀ ਆ। ਉਹਨਾਂ ਨੂੰ ਕਹਿੰਦੀ ਕਿ ਵੀ ਤੁਸੀਂ ਆਪਣੇ ਪਰਿਵਾਰ ਦਾ ਪਿਛੋਕੜ ਦੱਸੋ, ਹਨਾ, ਵੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਲੜਾਈ ਝਗੜਾ ਹੋਵੇ। ਤਾਂ ਜਿਹੜੇ ਹਰਪ੍ਰੀਤ ਕੌਰ ਦੇ ਡੈਡੀ ਹੁੰਦੇ ਆ, ਜਰਨੈਲ ਸਿੰਘ ਹੁੰਦਾ ਉਹਨਾਂ ਦਾ ਨਾਮ, ਜਰਨੈਲ ਸਿੰਘ ਕਹਿੰਦੇ ਆ ਕਿ ਵੀ ਨਹੀਂ, ਵੀ ਸਾਡਾ ਤਾਂ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਵੀ ਹਾਂ ਮੈਨੂੰ ਕਾਲ ਜ਼ਰੂਰ ਆਈਆਂ ਸੀਗੀਆਂ, ਵੀ ਕਹਿੰਦੇ ਸੀ ਵਿਆਹ ਤੋਂ ਮੁੱਕਰ ਜੋ। ਤਾਂ ਪੁਲਿਸ ਕਹਿੰਦੀ ਫਿਰ ਤੁਸੀਂ ਉਦਣ ਦਾ ਕਿਉਂ ਨਹੀਂ ਦੱਸਿਆ, ਨਾਲੇ ਜੇ ਤੁਹਾਨੂੰ ਕਾਲ ਆਈਆਂ ਸੀ ਤੇ ਤੁਸੀਂ ਰਿਪੋਰਟ ਕਿਉਂ ਨਹੀਂ ਦਰਜ ਕਰਾਈ? ਜਿਹੜਾ ਜਰਨੈਲ ਸਿੰਘ ਆ, ਉਹ ਆਪਣੇ ਕੁੜਮ ਵੱਲ ਇਸ਼ਾਰਾ ਕਰਕੇ ਕਹਿੰਦਾ ਕਿ ਮੈਂ ਇਹਨਾਂ ਨੂੰ ਦੱਸਿਆ ਸੀ, ਹਨਾ, ਵੀ ਇਹ ਕਹਿੰਦੇ ਵੀ ਇੱਦਾਂ ਤਾਂ ਹਨਾ ਸਾਡੇ ਕਾਰੋਬਾਰ ਦੇ ਵਿੱਚ ਦੁਸ਼ਮਣ ਵੀ ਪੈਦਾ ਹੁੰਦੇ ਆ, ਵੀ ਐਡੀ ਤਾਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਵੀ ਕੋਈ ਆਪਣਾ ਨੁਕਸਾਨ ਕਰ ਦੂ, ਵੀ ਤੁਸੀਂ ਵਿਆਹ ਦੀਆਂ ਤਿਆਰੀਆਂ ਕਰੋ, ਵੀ ਇਸ ਕਰਕੇ ਮੈਂ ਸੀਰੀਅਸ ਨਹੀਂ ਲਿਆ। ਤਾਂ ਫਿਰ ਰਣਜੀਤ ਸਿੰਘ ਤੋਂ ਪੁਲਿਸ ਆ ਜਿਹੜੀ ਪੁੱਛਦੀ ਆ ਵੀ ਤੁਹਾਡਾ ਕੋਈ ਪਿਛੋਕੜ? ਤਾਂ ਫਿਰ ਰਣਜੀਤ ਸਿੰਘ ਦੱਸਦਾ ਕਿ ਮੇਰਾ ਜਿਹੜਾ ਵੱਡਾ ਮੁੰਡਾ ਗਾ ਤਰਨਪ੍ਰੀਤ ਸਿੰਘ, ਉਹਦਾ ਤਲਾਕ ਹੋਇਆ ਵਿਆ, ਵੀ ਉਹਦੀ ਪਤਨੀ ਜ਼ਰੂਰ ਆ, ਵੀ ਉਹਦੇ ਨਾਲ ਵੀ ਸਾਡਾ ਕੋਈ ਲੜਾਈ ਝਗੜਾ ਨਹੀਂ ਸੀ, ਠੀਕ ਹੈ, ਜਦੋਂ ਤੱਕ ਤਲਾਕ ਨਹੀਂ ਹੋਇਆ ਸੀਗਾ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀਗਾ, ਪਰ ਅਸੀਂ ਕਹਿੰਦਾ ਉਹਨੂੰ ਤਲਾਕ ਦੀ ਜਿੰਨੇ ਉਹਨੇ ਖਰਚਾ ਮੰਗਿਆ ਸੀ ਖਰਚਾ ਦੇਤਾ ਤੇ ਸਹਿਮਤੀ ਨਾਲ ਤਲਾਕ ਹੋ ਗਿਆ ਸੀ। ਤਾਂ ਫਿਰ ਜਿਹੜੀ ਪੁਲਿਸ ਆ ਉਹ ਤਫਤੀਸ਼ ਸ਼ੁਰੂ ਕਰਦੀ ਆ ਤੇ ਤਫਤੀਸ਼ ਦੇ ਵਿੱਚ ਪੁਲਿਸ ਇੱਕ ਕਿਸੇ ਕੋਠੀ ਦੇ ਵਿੱਚ ਛਾਪਾ ਮਾਰਦੀ ਆ ਤੇ ਉੱਥੋਂ ਜਿਹੜੀ ਉਹ ਕੁੜੀ ਹੁੰਦੀ ਆ ਉਹਨਾਂ ਦੀ ਨੂੰਹ ਵੱਡੀ, ਉਹਦਾ ਨਾਮ ਪਿੰਕੀ ਹੁੰਦਾ, ਵੈਸੇ ਤਾਂ ਉਹ ਬਹੁਤ ਨਾਮ ਬਦਲ ਕੇ ਰਹੀ ਹੁੰਦੀ ਆ। ਪਿੰਕੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਇੱਕ ਮੁੰਡਾ ਹੁੰਦਾ ਉਹਦੇ ਨਾਲ ਕੋਈ ਪਰਮਿੰਦਰ ਸਿੰਘ, ਉਹਦੇ ਨਾਲ ਰਹਿੰਦੀ ਹੁੰਦੀ ਆ ਉਹ। ਉਹਨੂੰ ਜਦੋਂ ਗ੍ਰਿਫਤਾਰ ਕਰਕੇ ਉਹਨਾਂ ਤੋਂ ਸਖਤੀ ਨਾਲ ਪੁੱਛ ਪੜਤਾਲ ਕੀਤੀ ਜਾਂਦੀ ਆ ਤਾਂ ਉਹ ਮੰਨ ਜਾਂਦੇ ਆ ਕਿ ਹਾਂ ਅਸੀਂ ਹੀ ਤੇਜ਼ਾਬ ਪਾਇਆ। ਇਸ ਤੋਂ ਬਾਅਦ ਫਿਰ ਸਾਰਾ ਹਨਾ ਇਸ ਮਾਮਲੇ ਦੀ ਜਿਹੜੀ ਜੜ ਤੱਕ ਪੁਲਿਸ ਪਹੁੰਚਦੀ ਆ ਕਿ ਜਿਹੜਾ ਰਣਜੀਤ ਸਿੰਘ ਦਾ ਵੱਡਾ ਮੁੰਡਾ ਹੁੰਦਾ ਤਰਨਪ੍ਰੀਤ ਸਿੰਘ, ਉਹਦਾ ਵਿਆਹ ਹੋਇਆ ਹੁੰਦਾ ਇੱਕ ਕੁੜੀ ਨਾਲ, ਪਿੰਕੀ ਨਾਮ ਦੀ ਕੁੜੀ ਨਾਲ। ਉਹ ਕੁੜੀ ਹੁੰਦੀ ਹੈ ਜਿਹੜੀ ਉਹ ਆਪਣੇ ਮਾਂ ਪਿਓ ਦੀ ਇਕਲੌਤੀ ਔਲਾਦ ਹੁੰਦੀ ਆ, ਅਮੀਰ ਘਰ ਦੀ ਕੁੜੀ ਹੁੰਦੀ ਆ ਤੇ ਬਹੁਤ ਜਿੱਦੀ ਤੇ ਹੰਕਾਰੀ ਹੁੰਦੀ ਆ।
ਉਹ ਜਦੋਂ ਵੀ ਰਣਜੀਤ ਸਿੰਘ ਦੇ ਘਰੇ ਨੂੰਹ ਬਣ ਕੇ ਆਉਂਦੀ ਆ, ਤਾਂ ਪੰਦਰਾਂ ਦਿਨਾਂ ਬਾਅਦ ਹੀ ਉਹਨੇ ਆਪਣਾ ਅਸਲੀ ਰੂਪ ਆ ਜਿਹੜਾ ਦਿਖਾਉਣਾ ਸ਼ੁਰੂ ਕਰਤਾ ਸੀ। ਉਹ ਸ਼ਰੇਆਮ ਆਪਣੇ ਸੱਸ ਸਹੁਰੇ ਕੋਲ ਕਹਿੰਦੀ ਸੀ ਕਿ ਤੁਹਾਡਾ ਮੁੰਡਾ ਤਾਂ ਨਪੁੰਸਕ ਆ, ਨਾ ਮਰਦ ਆ, ਤੁਸੀਂ ਇਹਦੇ ਨਾਲ ਮੇਰਾ ਵਿਆਹ ਕੀਤਾ, ਤੁਸੀਂ ਮੇਰੀ ਜ਼ਿੰਦਗੀ ਖਰਾਬ ਕੀਤੀ। ਇਸੇ ਲੜਾਈ ਝਗੜੇ ਦੇ ਚੱਲਦੇ ਉਹ ਕਿੰਨੇ ਵਾਰ ਗੁੱਸੇ ਹੋ ਕੇ ਚਲੀ ਜਾਂਦੀ ਆ, ਫਿਰ ਉਹਨੂੰ ਲੈ ਆਉਂਦੇ ਆ। ਤੇ ਜਦੋਂ ਰਣਜੀਤ ਸਿੰਘ ਨੂੰ ਐਂ ਲੱਗਦਾ ਵੀ ਇਹਨਾਂ ਦਾ ਹਨਾ ਸੈੱਟ ਨਹੀਂ ਬੈਠ ਰਿਹਾ, ਤਾਂ ਰਣਜੀਤ ਸਿੰਘ ਆ ਜਿਹੜਾ ਉਹਨਾਂ ਨੂੰ ਵੀਜ਼ਾ ਲਗਵਾ ਕੇ ਬਾਹਰ ਭੇਜ ਦਿੰਦਾ, ਕਿਉਂਕਿ ਕਾਰੋਬਾਰ ਤਕੜਾ ਸੀ, ਵੀਜ਼ਾ ਲੱਗਣਾ ਕਿਹੜਾ ਔਖਾ ਸੀ। ਚਲੋ ਬਾਹਰ ਰਹਿੰਦੇ ਆ ਉਹ। ਬਾਹਰ ਜਾ ਕੇ ਨਾ ਫਿਰ ਜਿਹੜੀ ਪਿੰਕੀ ਹੁੰਦੀ ਆ, ਉਹ ਜੋੜੇ ਬੱਚਿਆਂ ਦੀ ਮਾਂ ਬਣਦੀ ਆ ਤੇ ਪਰਿਵਾਰ ਨੂੰ ਵੀ ਐਂ ਲੱਗਦਾ ਵੀ ਕਿੱਥੇ ਤਾਂ ਇਹ ਇਲਜ਼ਾਮ ਲਾਉਂਦੀ ਸੀ ਸਾਡੇ ਬੱਚੇ ਤੇ ਵੀ ਇਹ ਨਪੁੰਸਕ ਆ, ਵੀ ਫਿਰ ਬੱਚੇ ਕਿਵੇਂ ਹੋ ਗਏ। ਪਰ ਚਲੋ ਇਹ ਸੀ ਉਹਨਾਂ ਨੂੰ ਵੀ ਚਲੋ ਹੁਣ ਪਰਿਵਾਰ ਆ ਹਨਾ ਸੈੱਟ ਹੋ ਜਾਊਗਾ, ਵੀ ਬਾਹਰ ਜਾ ਕੇ ਤਾਂ ਉਹ ਠੀਕ ਰਹੀ, ਵੀ ਭਾਵੇਂ ਲੜ ਪੈਂਦੇ ਸੀਗੇ ਹਨਾ, ਪਰ ਫਿਰ ਵੀ ਕੁਝ ਹੱਦ ਤੱਕ ਠੀਕ ਸੀ। ਫਿਰ ਜਿਹੜਾ ਤਰਨਪ੍ਰੀਤ ਆ, ਉਹ ਉਹਨੂੰ ਲੈ ਕੇ ਇੰਡੀਆ ਵਾਪਸ ਆ ਜਾਂਦਾ। ਉਹਨੂੰ ਇਹ ਹੁੰਦਾ ਵੀ ਹੁਣ ਤਾਂ ਬੱਚੇ ਵੀ ਹੋ ਗਏ, ਜ਼ਿੰਮੇਵਾਰੀ ਹੋ ਗਈ ਹਨਾ, ਤੇ ਵੀ ਹੁਣ ਤਾਂ ਨਹੀਂ ਇਹ ਇੱਦਾਂ ਕਰੂਗੀ। ਚਲੋ ਜਦੋਂ ਉਹ ਇੰਡੀਆ ਸ਼ਿਫਟ ਕਰਦੇ ਆ ਤੇ ਆ ਕੇ ਫਿਰ ਉਹੀ ਹਾਲ ਹੁੰਦਾ। ਪਿੰਕੀ ਜਿਹੜੀ ਲੜਾਈ ਕਲੇਸ਼ ਕਰਦੀ ਆ ਤੇ ਐਂਡ ਤੇ ਕਹਿੰਦੀ ਆ ਵੀ ਤੁਹਾਡਾ ਮੁੰਡਾ ਨਾ ਮਰਦ ਆ, ਵੀ ਮੈਂ ਨਹੀਂ ਇਹਦੇ ਨਾਲ ਰਹਿ ਸਕਦੀ। ਤੇ ਫਿਰ ਸੱਤਰ ਲੱਖ ਦੀ ਉਹ ਮੰਗ ਕਰਦੀ ਆ ਤੇ ਤਲਾਕ ਲੈਣ ਦੀ ਗੱਲ ਕਰਦੀ ਆ। ਪਰਿਵਾਰ ਆ ਜਿਹੜਾ ਉਹ ਉਹਨੂੰ ਸੱਤਰ ਲੱਖ ਦੇ ਦਿੰਦਾ ਤੇ ਤਲਾਕ ਹੋ ਜਾਂਦਾ। ਪਰ ਤਲਾਕ ਹੋਣ ਤੋਂ ਬਾਅਦ ਵੀ ਉਹਨੂੰ ਇੰਨੀ ਨਫ਼ਰਤ ਹੁੰਦੀ ਆ ਆਪਣੇ ਸਹੁਰੇ ਪਰਿਵਾਰ ਨਾਲ, ਜਦੋਂ ਉਹਨੂੰ ਪਤਾ ਲੱਗਦਾ ਵੀ ਮੇਰਾ ਜਿਹੜਾ ਦਿਓਰ ਆ ਹਰਪ੍ਰੀਤ, ਉਹਦਾ ਰਿਸ਼ਤਾ ਹੋ ਗਿਆ, ਵੀ ਉਹਨੂੰ ਮਤਲਬ ਅੱਗ ਲੱਗ ਗਈ ਸੀ ਇਸ ਗੱਲ ਦੀ ਵੀ ਉਸ ਘਰੇ ਕੋਈ ਨੂੰਹ ਆਵੇ ਨਾ, ਵੀ ਮੈਨੂੰ ਉਸ ਘਰੋਂ ਹਨਾ ਬਦਨਾਮੀ ਮਿਲੀ ਆ ਤੇ ਉਸ ਘਰੇ ਕੋਈ ਨੂੰਹ ਬਣ ਕੇ ਆਵੇ ਨਾ। ਇਸ ਲਈ ਪਹਿਲਾਂ ਉਹਨਾਂ ਨੇ ਫੋਨ ਕਰਾਏ। ਫੋਨ ਕਰਾਉਣ ਤੋਂ ਬਾਅਦ ਜਦੋਂ ਉਹਨਾਂ ਨੂੰ ਐਂ ਲੱਗਿਆ ਤਾਂ ਉਹਨਾਂ ਨੇ ਤੇਜ਼ਾਬ ਪਾਇਆ। ਫਿਰ ਜਿਹੜੇ ਉਹਨਾਂ ਦੇ ਕਹਿਣ ਤੇ ਜਿਹੜੇ ਚਾਰ ਦੋਸ਼ੀ ਹੋਰ ਹੁੰਦੇ ਆ, ਜਿਨ੍ਹਾਂ ਤੋਂ ਤੇਜ਼ਾਬ ਲਿਆ ਹੁੰਦਾ ਜਾਂ ਜਿਹੜੇ ਵੀ ਇਸ ਪਲਾਨ ਦੇ ਵਿੱਚ ਸ਼ਾਮਲ ਹੁੰਦੇ ਆ, ਸਾਰੇ ਦੋਸ਼ੀ ਆ ਜਿਹੜੇ ਉਹ ਗ੍ਰਿਫਤਾਰ ਕੀਤੇ ਜਾਂਦੇ ਆ। ਉਧਰੋਂ ਹਰਪ੍ਰੀਤ ਦੀ ਹਾਲਤ ਆ ਜਿਹੜੀ ਬਹੁਤ ਨਾਜ਼ੁਕ ਹੁੰਦੀ ਆ ਤੇ ਉਹਨੂੰ ਬੰਬੇ ਦੇ ਇੱਕ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਜਾਂਦਾ। ਰਣਜੀਤ ਸਿੰਘ ਕਹਿੰਦਾ ਹਨਾ ਵੀ ਬਣਨੀ ਤਾਂ ਇਹ ਮੇਰੇ ਘਰ ਦੀ ਨੂੰਹ ਸੀਗੀ, ਵੀ ਚਲੋ ਫਿਰ ਐਂ ਤਾਂ ਨਹੀਂ ਮਾਰਨੀ ਇਲਾਜ ਪਿੱਛੋਂ। ਇਸ ਲਈ ਉਹ ਵਧੀਆ ਮਹਿੰਗੇ ਹਸਪੀਟਲ ਦੇ ਵਿੱਚ ਇੱਕ ਸਪੈਸ਼ਲ ਜਿਹੜਾ ਜਲੇ ਹੋਏ ਰੋਗੀਆਂ ਦਾ ਬਣਿਆ ਹੁੰਦਾ ਬੰਬੇ, ਉੱਥੇ ਸ਼ਿਫਟ ਕਰਦੇ ਆ। ਉੱਥੇ ਉਹਦਾ ਕਾਫੀ ਮਹਿੰਗਾ ਟਰੀਟਮੈਂਟ ਚੱਲਦਾ, ਪਰ ਉਹਨੂੰ ਕਿਤੇ ਕਿਤੇ ਸੁਰਤ ਆਉਂਦੀ ਆ ਹਰਪ੍ਰੀਤ ਕੌਰ ਨੂੰ ਤੇ ਉਹ ਫਿਰ ਉਦੋਂ ਇਹੀ ਬੋਲਦੀ ਆ ਕਿ ਜਿਨ੍ਹਾਂ ਨੇ ਮੇਰੇ ਤੇ ਤੇਜ਼ਾਬ ਪਾਇਆ, ਮੈਂ ਵੀ ਉਹਨਾਂ ਤੇ ਤੇਜ਼ਾਬ ਹੀ ਪਾਉਣਾ, ਵੀ ਮੈਂ ਬਦਲਾ ਹੀ ਲੈਣਾ। ਬਹੁਤ ਰੋਂਦੀ ਆ ਉਹ ਹਨਾ, ਕਿਉਂਕਿ ਉਹਦੀ ਜਿਹੜੀ ਸ਼ਕਲ ਸੂਰਤ ਆ ਉਹ ਜਮਾਂ ਬਦਸੂਰਤ ਹੋ ਜਾਂਦੀ ਆ ਤੇ ਐਂਡ ਤੇ ਉਹਦੀ ਹਸਪੀਟਲ ਦੇ ਵਿੱਚ ਮੌਤ ਹੋ ਜਾਂਦੀ ਆ। ਫਿਰ ਉਹਨੂੰ ਲੁਧਿਆਣੇ ਲਿਆ ਕੇ ਉਹਦਾ ਫਿਰ ਬਰਨਾਲੇ ਲਿਆਂਦਾ ਜਾਂਦਾ ਤੇ ਉੱਥੇ ਉਹਦਾ ਸੰਸਕਾਰ ਕੀਤਾ ਜਾਂਦਾ। ਰਣਜੀਤ ਸਿੰਘ ਦਾ ਜਿਹੜਾ ਪਰਿਵਾਰ ਆ ਉਹ ਐਂਡ ਤੱਕ ਇਹਨਾਂ ਦੇ ਪਰਿਵਾਰ ਨਾਲ ਰਹਿੰਦਾ ਤੇ ਉਧਰੋਂ ਜਿਹੜੀ ਉਹਨਾਂ ਦੀ ਵੱਡੀ ਨੂੰਹ ਹੁੰਦੀ ਆ ਪਿੰਕੀ, ਉਹਨੂੰ ਤੇ ਜਿੰਨੇ ਦੋਸ਼ੀ ਹੁੰਦੇ ਆ ਉਹਨਾਂ ਦੇ ਸਾਰਿਆਂ ਦੇ ਬਿਆਨ ਤੇ ਗਵਾਹੀ ਪਵਾਈ ਜਾਂਦੀ ਆ। ਪੈਂਤੀ ਛੱਤੀ ਗਵਾਹ ਜਿਹੜੇ ਪਾਰਲਰ ਵਾਲੀਆਂ ਕੁੜੀਆਂ, ਉਹਦਾ ਮਾਲਕ, ਜਿਹੜੇ ਹੋਰ ਆਸੇ-ਪਾਸੇ ਦੇ ਲੋਕ ਆ ਜਿਹੜੇ ਹਨਾ ਤਲਾਕ ਵੇਲੇ ਜਿਹੜੇ ਵਿੱਚ ਸੀ, ਉਹਨਾਂ ਸਾਰਿਆਂ ਦੀ ਗਵਾਹੀ ਪਵਾ ਕੇ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਆ, ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਤੇ ਇੱਧਰੋਂ ਹਰਪ੍ਰੀਤ ਕੌਰ ਆ ਵਿਚਾਰੀ, ਉਹ ਸਦਾ ਸਦਾ ਲਈ ਇਸ ਦੁਨੀਆ ਤੋਂ ਚਲੀ ਜਾਂਦੀ ਆ। ਪਰਿਵਾਰ ਆ ਜਿਹੜਾ ਉਹ ਬਹੁਤ ਰੋਂਦਾ ਆਪਣੀ ਬੇਟੀ ਨੂੰ ਯਾਦ ਕਰਕੇ, ਤੇ ਰਣਜੀਤ ਸਿੰਘ ਵੀ ਆਪਣੀ ਹੋਣ ਵਾਲੀ ਨੂੰਹ ਦੀ ਹਨਾ ਇਸ ਤਰ੍ਹਾਂ ਦਰਦਨਾਕ ਮੌਤ ਤੇ ਬੜਾ ਪਛਤਾਵਾ ਕਰਦਾ। ਉਹ ਕਹਿੰਦੇ ਵੀ ਜੇ ਸਾਨੂੰ ਪਹਿਲਾਂ ਪਤਾ ਹੁੰਦਾ ਵੀ ਇਹ ਇੱਦਾਂ ਕਰੂਗੀ, ਵੀ ਸਾਨੂੰ ਕੀ ਲੋੜ ਸੀ, ਅਸੀਂ ਚੁੱਪ ਚਪੀਤੇ ਰਿਸ਼ਤਾ ਕਰਿਆ ਹੁੰਦਾ ਜਾਂ ਰਿਪੋਰਟ ਹੀ ਦਰਜ ਕਰਾਈ ਹੁੰਦੀ। ਤੇ ਜਦੋਂ ਕੋਈ ਘਟਨਾ ਹੋ ਜਾਂਦੀ ਹੈ ਹਨਾ, ਫਿਰ ਤਾਂ ਅਸੀਂ ਸੌ ਗੱਲਾਂ ਕਰਦੇ ਹਾਂ, ਪਰ ਇਹ ਨਹੀਂ ਪਤਾ ਹਨਾ ਤੁਹਾਡੇ ਨਾਲ ਰਹਿੰਦਾ ਜਿਹੜਾ ਇਨਸਾਨ ਆ ਉਹਦੇ ਦਿਲ ਵਿੱਚ ਤੁਹਾਡੇ ਲਈ ਕਿੰਨੀ ਨਫ਼ਰਤ ਭਰੀ ਹੋਈ ਆ। ਹਾਲਾਂਕਿ ਤਲਾਕ ਹੋ ਗਿਆ ਸੀ ਹਨਾ ਲੀਗਲੀ ਤੇ ਉਹਨੂੰ ਖਰਚਾ ਮਿਲ ਗਿਆ ਸੀ, ਪਰ ਫਿਰ ਵੀ ਨਫ਼ਰਤ ਆ ਜਿਹੜੀ ਉਹਨੇ ਨਹੀਂ ਗਵਾਈ ਸੀ। ਈਗੋ ਸੀ ਉਸ ਕੁੜੀ ਦੇ ਵਿੱਚ, ਉਸ ਈਗੋ ਦੇ ਕਰਕੇ ਉਹਨੇ ਇੱਕ ਕੁੜੀ ਦੀ ਜਾਨ ਲਈ ਤੇ ਉਹਦੇ ਸੁਪਨੇ, ਉਹਦੀ ਜ਼ਿੰਦਗੀ ਸ਼ੁਰੂ ਹੋਣ ਤੋਂ ਪਹਿਲਾਂ ਹੀ ਰੋਲ ਦਿੱਤੀ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਮੈਨੂੰ ਪੂਰੀ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਇਹੋ ਜਿਹੀਆਂ ਕਹਾਣੀਆਂ ਸੁਣਾਉਣ ਦਾ ਮਕਸਦ ਇਹ ਹੁੰਦਾ ਕਿ ਸਾਨੂੰ ਇਹਨਾਂ ਤੋਂ ਸਿੱਖਿਆ ਮਿਲ ਸਕੇ ਕਿ ਸਾਡੇ ਨਾਲ ਰਹਿੰਦੇ ਇਨਸਾਨ ਵੀ ਕਈ ਵਾਰੀ ਸਾਨੂੰ ਇੰਨੀ ਨਫ਼ਰਤ ਕਰ ਦਿੰਦੇ ਆ। ਤੇ ਜੇ ਮੰਨ ਲਓ ਸਾਨੂੰ ਕਦੇ ਵੀ ਕਿਸੇ ਤੋਂ ਹਨਾ ਇੱਦਾਂ ਲੱਗਦਾ ਖਤਰਾ ਜਾਂ ਕੋਈ ਕਿਸੇ ਕੰਮ ਨੂੰ ਕਰਦੇ ਆ ਦੌਰਾਨ ਕੋਈ ਇੱਦਾਂ ਦਾ ਫੋਨ ਕਾਲ ਆਉਂਦਾ, ਤਾਂ ਉਹਨੂੰ ਇਗਨੋਰ ਨਾ ਕਰੋ। ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਨੁਕਸਾਨ ਹੋ ਸਕਦਾ, ਤੁਸੀਂ ਪੁਲਿਸ ਦੀ ਮਦਦ ਜ਼ਰੂਰ ਲਵੋ। ਹੁਣ ਉਹ ਸੋਹਣੀ ਸੁਨੱਖੀ ਕੁੜੀ ਆਪਣੀ ਰੰਗੀਨ ਜ਼ਿੰਦਗੀ ਦੇ ਸੁਪਨੇ ਵੇਖਦੀ ਵੇਖਦੀ ਵਿਚਾਰੀ ਪਹਿਲਾਂ ਹੀ ਇਸ ਦੁਨੀਆ ਤੋਂ ਚਲੀ ਗਈ। ਜੇਕਰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।